ਵੀ ਪਹੁੰਚੇ ਸਾਡੇ ਕੋਲੇ। ਸੋ
ਮੁਲਾਜ਼ਮ ਏਕਤਾ ਜਿੰਦਾਬਾਦ।
ਕੀ ਨਾਮ ਹੈ ਜੀ?
ਕੀ ਨਾਮ ਤੁਹਾਡਾ ਜੀ?
ਅਮਰੀਕ ਸਿੰਘ ਸੰਧੂ, ਸੂਬਾ ਪ੍ਰਧਾਨ, Punjab State Ministry Service Union. ਅੱਜ ਅਸੀਂ ਸਰਕਾਰ ਨੂੰ ਬਹੁਤ ਚਿਰ ਪਹਿਲਾਂ ਦਾ ਨੋਟਿਸ ਭੇਜਿਆ। ਅਸੀਂ ਅੱਜ ਦੇ ਐਕਸ਼ਨ ਦਾ ਘੱਟੋ ਘੱਟ ਅਸੀਂ 11 ਚਿੱਠੀਆਂ ਸਰਕਾਰ ਨੂੰ ਆਪਦੀਆਂ ਮੰਗਾਂ ਦੀਆਂ ਲਿਖ ਚੁੱਕੇ ਹਾਂ, ਪਰ ਸਰਕਾਰ ਨੇ ਸਾਡੀ ਸੁਣਵਾਈ ਨਹੀਂ ਕੀਤੀ, ਜਿਸ ਕਰਕੇ ਅੱਜ ਪੰਜਾਬ ਦਾ ਸਮੁੱਚਾ ਮੁਲਾਜ਼ਮ ਤੇ ਪੈਨਸ਼ਨਰ ਇੱਥੇ ਇਕੱਠੇ ਹੋਏ ਆ। ਸਮੁੱਚੇ ਮੁਲਾਜ਼ਮ ਨੇ ਸਮੂਹਿਕ ਛੁੱਟੀ ਲਈ ਹੈ, ਸਾਰੇ ਦਫ਼ਤਰ ਬੰਦ ਆ। ਅਸੀਂ ਇੱਥੇ ਰੈਲੀ ਕਰਕੇ, ਰੋਸ ਮਾਰਚ ਕਰਕੇ ਇੱਥੋਂ ਦੇ ਲੋਕਾਂ ਨੂੰ ਦੱਸਿਆ ਕਿ ਸਰਕਾਰ ਬਣਨ ਤੋਂ ਪਹਿਲਾਂ ਜੋ ਸਾਡੇ ਨਾਲ ਮੁਲਾਜ਼ਮਾਂ ਤੇ ਪੈਨਸ਼ਨਰਾਂ ਨਾਲ ਵਾਅਦੇ ਕੀਤੇ ਸੀ, ਉਹ ਪੂਰੇ ਨਹੀਂ ਕੀਤੇ ਗਏ। ਇਸ ਕਰਕੇ ਅਸੀਂ ਅੱਜ ਇੱਥੇ ਰੋਸ ਮਾਰਚ ਕਰਨ ਆਏ ਹਾਂ ਤੇ ਤੁਹਾਨੂੰ ਦੱਸਣ ਆਏ ਹਾਂ ਕਿ ਤੁਸੀਂ ਸੰਭਲ ਜਾਓ, ਵੋਟਾਂ ਸੋਚ ਸਮਝ ਕੇ ਪਾਓ। ਤੇ ਇੱਥੇ ਅੱਜ ਅਸੀਂ ਸਮੁੱਚੀ ਲੀਡਰਸ਼ਿਪ ਨੇ ਰਾਏ ਮਸ਼ਵਰਾ ਕਰਕੇ ਇਹ ਐਲਾਨ ਕੀਤਾ ਹੈ ਕਿ ਕੱਲ੍ਹ ਨੂੰ ਵੀ ਪੰਜਾਬ ਦਾ ਸਮੁੱਚਾ ਮਿਨਿਸਟਰੀਅਲ ਮੁਲਾਜ਼ਮ ਸਮੂਹਿਕ ਛੁੱਟੀ ਤੇ ਰਹੂਗਾ, ਕੋਈ ਵੀ ਮੁਲਾਜ਼ਮ ਦਫ਼ਤਰਾਂ ਵਿੱਚ ਨਹੀਂ ਜਾਊਗਾ। 15, 16, 17 ਤਰੀਕ ਨੂੰ ਛੁੱਟੀਆਂ, ਗਜ਼ਟਿਡ ਛੁੱਟੀਆਂ, ਉਹਨਾਂ ਦੇ ਦਰਮਿਆਨ ਵੀ ਕੋਈ ਵੀ ਮੁਲਾਜ਼ਮ ਦਫ਼ਤਰਾਂ 'ਚ ਨਹੀਂ ਜਾਊਗਾ, ਦਫ਼ਤਰਾਂ ਦਾ ਕੰਮ ਠੱਪ ਰਹੂਗਾ। ਆਉਣ ਵਾਲੇ ਸਮੇਂ 'ਚ ਅਸੀਂ ਵੱਡੀ ਰਣਨੀਤੀ ਉਲੀਕ ਰਹੇ ਹਾਂ। ਸੈਕਟਰੀਏਟ, ਡਾਇਰੈਕਟੋਰੇਟ ਤੇ ਹੋਰ ਜਿੰਨੀਆਂ ਭਰਾਤਰੀ ਜਥੇਬੰਦੀਆਂ, ਸਾਰੀਆਂ ਦੀ ਅਸੀਂ ਸਾਂਝੀ ਮੀਟਿੰਗ ਕਰਕੇ ਕੋਈ ਬਹੁਤ ਵੱਡਾ ਐਕਸ਼ਨ ਉਲੀਕਾਂਗੇ, ਜਿਵੇਂ ਕਿ ਅਸੀਂ ਪਟਿਆਲੇ ਦੇ ਵਿੱਚ ਬਹੁਤ ਵੱਡੀ ਰੈਲੀ ਕਰਕੇ ਉੱਥੇ ਅਸੀਂ ਉੱਥੋਂ ਦੇ ਮੁੱਖ ਮੰਤਰੀ ਜਿਹੜੇ ਸੀ ਇਹ ਪਟਿਆਲੇ ਕੈਪਟਨ ਅਮਰਿੰਦਰ ਸਿੰਘ, ਉਹ ਸਾਡੀ ਰੈਲੀ ਕਰਕੇ ਉਦੋਂ ਬਦਲੇ ਗਏ ਸੀ। ਪਤਾ ਲੱਗ ਗਿਆ ਵੀ ਸਾਰਾ ਪੰਜਾਬ ਇੱਕ ਪਾਸੇ ਉਲਟ ਆਇਆ, ਲੱਖਾਂ ਦੀ ਗਿਣਤੀ 'ਚ ਮੁਲਾਜ਼ਮ ਹੋਏ ਸੀ। ਆਉਣ ਵਾਲੇ ਸਮੇਂ 'ਚ ਜੇ ਸਰਕਾਰ ਸਾਡੀਆਂ ਮੰਗਾਂ ਵੱਲ ਧਿਆਨ ਨਾ ਕਰੂ, ਅਸੀਂ ਇਹੋ ਜਿਹੇ ਬਹੁਤ ਵੱਡੇ ਐਕਸ਼ਨ ਉਲੀਕਾਂਗੇ।
17 ਤੱਕ ਤੁਸੀਂ ਦਫ਼ਤਰ ਨਾ ਜਾਣ ਦਾ ਐਲਾਨ ਕੀਤਾ, ਪਰੰਤੂ ਜਿੱਥੇ ਚੋਣਾਂ ਹੋ ਰਹੀਆਂ ਨੇ, ਇਲੈਕਸ਼ਨ ਡਿਊਟੀ ਆ, ਉੱਥੇ ਕੀ ਫੈਸਲਾ ਹੋਏਗਾ ਤੁਹਾਡੇ ਮੁਲਾਜ਼ਮ?
ਇਲੈਕਸ਼ਨ ਡਿਊਟੀ ਦਾ ਅਸੀਂ ਪਹਿਲਾਂ ਵੀ ਕਦੇ ਕਿਸੇ ਸਾਥੀ ਨੂੰ ਮਨਾ ਨਹੀਂ ਕੀਤੀ। ਜਿੱਥੇ ਇਲੈਕਸ਼ਨ ਡਿਊਟੀ, ਜਿਹੜੇ ਇਲੈਕਸ਼ਨ ਡਿਊਟੀ 'ਚ ਉਹ ਮੁਲਾਜ਼ਮ ਪਹਿਲਾਂ ਵੀ ਕੰਮ ਕਰ ਰਹੇ ਆ, ਉਹ ਆਪਦਾ ਕਰਨਗੇ। ਸਾਡਾ ਰੌਲਾ ਇਲੈਕਸ਼ਨ ਕਮਿਸ਼ਨ ਨਾਲ ਕੋਈ ਨਹੀਂ, ਸਾਡਾ ਪੰਜਾਬ ਸਰਕਾਰ ਨਾਲ ਹੈ। ਅਸੀਂ ਪੰਜਾਬ ਸਰਕਾਰ ਦਾ ਕੋਈ ਕੰਮ ਨਹੀਂ ਕਰਾਂਗੇ।
ਕੀ ਲੱਗਦਾ ਵੀ ਇਹਦਾ ਕੋਈ ਅਸਰ ਹੋਊਗਾ ਲੋਕਾਂ ਤੇ?
ਮੁੱਖ ਮੰਗਾਂ ਵੇਖੋ ਜੀ, ਪੁਰਾਣੀ ਪੈਨਸ਼ਨ ਸਕੀਮ ਹੈ, ਸਰਕਾਰ ਵਾਅਦਾ ਕਰਕੇ ਆਈ ਸੀ ਵੀ ਜੇ ਸਾਡੀ ਸਰਕਾਰ ਬਣੀ ਤਾਂ ਅਸੀਂ ਲਾਗੂ ਕਰਾਂਗੇ। 15/1/15 ਦਾ ਇੱਕ ਲੈਟਰ ਹੈ ਜਿਹੜਾ ਕਿ 3 ਸਾਲ ਮੁਲਾਜ਼ਮ ਨੂੰ ਬੇਸਿਕ ਪੇ ਤੇ ਕੰਮ ਕਰਨਾ ਪੈਂਦਾ ਹੈ। 17/7/20 ਦਾ ਇੱਕ ਲੈਟਰ ਹੈ ਕਿ ਜਿਹਦੇ ਨਾਲ ਸਾਨੂੰ ਸੈਂਟਰ ਨਾਲ ਜੋੜਤਾ ਹੈ, ਮੁਲਾਜ਼ਮਾਂ ਦੀਆਂ ਤਨਖਾਹਾਂ ਅੱਧੀਆਂ ਰਹਿ ਗਈਆਂ। ਸਾਡਾ 4/9/14 ਹੈ, ਸਾਡਾ ਡੀਏ 11% ਪੈਂਡਿੰਗ ਹੈ, ਸਾਡਾ 5.5 ਸਾਲ ਦਾ ਪੇ ਕਮਿਸ਼ਨ ਦਾ ਬਕਾਇਆ ਪਿਆ ਹੈ। ਸਾਡੀਆਂ ਡੀਏ ਦੀਆਂ ਕਿਸ਼ਤਾਂ ਇੰਨੀਆਂ ਕਿ ਸਾਡੇ ਮੁਲਾਜ਼ਮਾਂ ਨੂੰ ਉਹ ਨਹੀਂ ਯਾਦ, ਸੈਂਕੜੇ 100 'ਚ ਹੋ ਗਈਆਂ, ਉਹ ਸੈਂਕੜਿਆਂ 'ਚ ਹੋ ਗਈਆਂ ਮਹੀਨਿਆਂ ਦੇ ਜਿਹੜਾ ਬਕਾਇਆ ਪਿਆ। ਸਾਡੀਆਂ ਪ੍ਰਮੋਸ਼ਨਾਂ ਨਹੀਂ ਹੋ ਰਹੀਆਂ, ਕੱਚੇ ਮੁਲਾਜ਼ਮ ਪੱਕੇ ਨਹੀਂ ਹੋ ਰਹੇ। ਬਹੁਤ ਮੰਗਾਂ ਜਿਹੜੀਆਂ ਸਰਕਾਰ ਨੇ ਆਉਣ ਤੋਂ ਪਹਿਲਾਂ ਮੰਨੀਆਂ ਹੋਈਆਂ ਸੀ, ਪਰ ਕੋਈ ਵੀ ਲਾਗੂ ਨਹੀਂ ਹੋਈ, ਜਿਸ ਕਰਕੇ ਮਜਬੂਰਨ ਅਸੀਂ ਇਸ ਸੰਘਰਸ਼ ਦੇ ਰਾਹ ਪਏ ਹਾਂ।
ਕੋਈ ਸਰਕਾਰ ਕੋਈ ਇਹ ਵੋਟਾਂ ਨੂੰ ਲੈ ਕੇ ਵੀ ਫੈਸਲਾ ਹੋਊਗਾ ਸਰਕਾਰ ਦੇ ਬਾਈਕਾਟ ਦਾ? ਦੂਜਾ ਇਹ ਹੈ ਕਿ ਲੱਗਦਾ ਵੀ ਇਹਦਾ ਕੋਈ ਜਿਹੜੇ ਤੁਸੀਂ ਪ੍ਰਦਰਸ਼ਨ ਕਰ ਰਹੇ ਹੋ ਕੋਈ ਅਸਰ ਆਊਗਾ ਲੋਕਾਂ ਤੇ?
ਦੇਖੋ, ਅਸੀਂ ਬਿਲਕੁਲ ਹੈਗਾ ਜੀ, ਜਿਹੜਾ ਅਸੀਂ ਅੱਜ ਲੋਕਾਂ ਨੂੰ ਇਹ ਪਤਾ ਲੱਗ ਗਿਆ ਕਿ ਵੀ ਜਿਹੜੇ ਮੁਲਾਜ਼ਮ ਦਫ਼ਤਰਾਂ 'ਚ ਬਹਿ ਕੇ ਸਾਡਾ ਕੰਮ ਕਰਦੇ ਸੀ, ਸਾਨੂੰ ਗਿਆਨ ਨੂੰ ਚਾਹ ਪਾਣੀ ਪੁੱਛਦੇ ਸੀ, ਸਾਡਾ ਕੰਮ ਹੱਸ ਕੇ ਕਰਕੇ ਤੋਰਦੇ ਸੀ, ਅੱਜ ਉਹ ਸੜਕਾਂ ਤੇ ਆਏ ਫਿਰਦੇ ਤਾਂ ਕਿੰਨੇ ਕੁ ਦੁਖੀ ਹੋਣਗੇ।
ਤਾਂ ਇਸ ਗੱਲ ਦਾ ਬਹੁਤ ਵੱਡਾ ਅਸਰ ਪੈਣਾ। ਉਹ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਰਿਜ਼ਲਟ ਤੋਂ ਪਤਾ ਲੱਗ ਜਾਊਗਾ ਵੀ ਮੁਲਾਜ਼ਮ ਰੈਲੀ ਕਰਕੇ ਗਏ ਸੀ ਤਾਂ ਉਹਦਾ ਅਸਰ ਕਿੰਨਾ ਕੁ।
ਸਰ, ਮੇਰਾ ਨਾਮ ਅੰਸ਼ੂ ਹੈ। ਅੱਜ ਜਿਹੜਾ ਰੋਸ ਪ੍ਰਦਰਸ਼ਨ ਅਸੀਂ ਕਰ ਰਹੇ ਹਾਂ, ਇਹ ਸਰਕਾਰ ਵੱਲੋਂ ਜਿਹੜਾ ਵੀ ਹੈ ਸਾਡੇ ਕਲੈਰੀਕਲ ਕਾਮਿਆਂ ਦੇ ਜਿੰਨੀਆਂ ਵੀ ਮੰਗਾਂ ਨੇ, ਨਾ ਕੋਈ ACP ਲਾਗੂ ਕੀਤਾ, ਨਾ ਪੁਰਾਣੀ ਪੈਨਸ਼ਨ ਬਹਾਲ ਕੀਤੀ, ਨਾ ਕੋਈ DA ਦੀ ਕਿਸ਼ਤ ਦਿੱਤੀ, ਨਾ ਕੋਈ ਵੀ ਜਿਸ ਤਰ੍ਹਾਂ ਦਾ ਵੀ ਇਹਨਾਂ ਨੇ ਸਾਨੂੰ ਪੁਰਾਣਾ ਜਿਹੜਾ ਸਾਡਾ ਪੇ ਸਕੇਲ ਦੀਆਂ ਏਰੀਅਰ ਸੀ, ਨਾ ਉਹ ਦਿੱਤਾ। ਲੋਕਾਂ ਨੇ ਵੋਟਾਂ ਇਹਨਾਂ ਨੂੰ ਪਹਿਲਾਂ ਇਸ ਕਰਕੇ ਪਾਈਆਂ ਸੀ, ਇਹ ਕਹਿੰਦੇ ਸੀ ਸਰਕਾਰ ਦਾ ਬਦਲਾਅ ਕਰੂਗੀ ਸਰਕਾਰ, ਪਰ ਸਰਕਾਰ ਨੇ ਬਦਲਾਅ ਜਿਹੜਾ ਕੀਤਾ, ਬਦਲਾਅ ਸਾਨੂੰ ਸਾਰਿਆਂ ਨੂੰ ਦਿਸ ਰਿਹਾ। ਅੱਜ ਸਾਡੀ ਸਟੇਟ ਪੱਧਰ ਤੇ ਜਿਹੜੀ ਇਹ ਹੈਗੀ ਹੈ ਸਾਰੀ ਰੈਲੀ ਹੈ, ਇੱਥੇ ਸਾਰੇ ਜ਼ਿਲ੍ਹੇ ਜਿਹੜੇ ਹੈਗੇ ਨੇ ਅੱਜ ਇੱਥੇ ਇਸੇ ਉਸ ਦੇ ਵਿੱਚ ਪ੍ਰਦਰਸ਼ਨ ਕਰਨ ਦੇ ਵਿੱਚ ਆ ਰਹੇ ਨੇ, ਤਾਂ ਕਿ ਜਿਹੜਾ ਸਰਕਾਰ ਨੂੰ ਇਹ ਪਤਾ ਲੱਗ ਸਕੇ ਵੀ ਜੇਕਰ ਮੁਲਾਜ਼ਮਾਂ ਨਾਲ ਕੋਈ ਪੰਗਾ ਲਿੱਤਾ ਹੈ ਤਾਂ ਵੀ ਉਹ ਇਹਨਾਂ ਨੂੰ ਕਿੱਥੇ ਕਿੱਥੇ ਘਾਟਾ ਝੱਲਣਾ ਪੈਂਦਾ। ਪਹਿਲਾਂ ਵੀ ਜਿਹੜੀਆਂ ਸਰਕਾਰਾਂ ਨੇ ਮੁਲਾਜ਼ਮਾਂ ਦੇ ਖਿਲਾਫ ਕੋਈ ਵੀ ਉਹ ਨਹੀਂ ਕੀਤਾ, ਤਾਂ ਉਹਨਾਂ ਨੂੰ ਇਸ ਗੱਲ ਦਾ ਜਿਹੜਾ ਖਮਿਆਜਾ ਹੈ ਉਹ ਭੁਗਤਣਾ ਪੈ ਰਿਹਾ, ਕਿਉਂਕਿ ਜਿਹੜਾ ਮੁਲਾਜ਼ਮ ਹੈ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਹੈ। ਜੇ ਇੱਕ ਮੁਲਾਜ਼ਮ ਦੇ ਨਾਲ ਘੱਟੋ ਘੱਟ 15 ਤੋਂ 20 ਵੋਟਾਂ ਤਾਂ ਘੱਟੋ ਘੱਟ ਹੈ ਜਿਹੜੀਆਂ ਜੁੜੀਆਂ ਹੋਈਆਂ ਨੇ, ਤਾਂ ਇਸ ਹਿਸਾਬ ਦੇ ਨਾਲ ਜੇ ਤੁਸੀਂ ਦੇਖੋ ਤਾਂ ਜੇ ਇੱਕ ਮੁਲਾਜ਼ਮ 20 ਵੋਟਾਂ ਨਹੀਂ ਪਾਉਂਦਾ ਤਾਂ ਕਿੱਥੇ ਜਾ ਕੇ ਕਹਾਣੀ ਪਹੁੰਚਦੀ ਹੈ। ਇਸ ਕਰਕੇ ਸਾਡੀ ਸਰਕਾਰ ਨੂੰ ਇਹ ਪੁਰਜ਼ੋਰ ਅਪੀਲ ਅਸੀਂ ਇਹ ਕਰਦੇ ਹਾਂ ਵੀ ਜੇਕਰ ਅੱਜ ਵੀ ਸਾਡੇ ਇਸ ਰੋਸ ਪ੍ਰਦਰਸ਼ਨ ਤੋਂ ਬਾਅਦ ਕੋਈ ਵੀ ਸਾਡੀ ਮੰਗ ਜਿਹੜੀ ਇਹ ਇਹਨਾਂ ਨੇ ਨਾ ਸਵੀਕਾਰੀ, ਤਾਂ ਫਿਰ ਇਹਨਾਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਆਪਣਾ ਖਮਿਆਜ਼ਾ ਭੁਗਤਣਾ ਪਊ।
ਮੈਡਮ, ਦਫ਼ਤਰੀ ਕੰਮ ਸਾਰੇ ਬੰਦ ਪਏ ਆ ਜੀ।
ਅੱਜ ਦਫ਼ਤਰੀ ਕੰਮ ਸਾਰਾ ਬੰਦ ਹੈ ਜੀ। ਅਸੀਂ ਸਵੇਰ ਤੋਂ ਹੀ ਆਪਣੇ ਇੱਥੇ ਸੀਟਾਂ ਤੋਂ ਹਾਜ਼ਰੀਆਂ ਲਾ ਕੇ ਅਸੀਂ ਸਾਰਾ ਵਾਕਆਊਟ ਕਰਕੇ ਸਾਰੇ ਪੰਡਾਲ ਦੇ ਵਿੱਚ ਬੈਠੇ ਹੋਏ ਹਾਂ। ਸਾਰੇ ਦੇ ਸਾਰੇ ਜੀ, ਜਿੰਨੇ ਵੀ ਆਪਣੇ 23 ਦੇ 23 ਜ਼ਿਲ੍ਹੇ, ਸਾਰਿਆਂ 'ਚ ਕੰਮ ਬੰਦ ਹੈ ਜੀ। ਕਿਸੇ ਵੀ ਜ਼ਿਲ੍ਹੇ ਦੇ ਵਿੱਚ ਕੰਮ ਨਹੀਂ ਹੋ ਰਿਹਾ, ਬਲਕਿ ਉੱਥੋਂ ਸਮੂਹਿਕ ਛੁੱਟੀ ਲੈ ਕੇ ਸਾਰੇ ਮੁਲਾਜ਼ਮ ਇੱਥੇ ਪੰਡਾਲ ਦੇ ਵਿੱਚ ਹੀ ਪਹੁੰਚਣ ਵਾਲੇ।
ਮੇਰਾ ਨਾਮ ਪਿੱਪਲ ਸਿੰਘ ਸਿੱਧੂ, ਸੂਬਾ ਜਨਰਲ ਸਕੱਤਰ, Punjab State Ministerial Service Union. ਅੱਜ ਅਸੀਂ ਜਿਹੜੀਆਂ ਸਾਂਝੀਆਂ ਸਾਡੀਆਂ ਮੰਗਾਂ ਸੀ, ਜਿਹਦੇ ਵਿੱਚ ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰਨਾ, ਜਿਹੜੇ 15/1/15 ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਤੇ 3 ਸਾਲ ਦਾ ਪ੍ਰੋਬੇਸ਼ਨ ਪੀਰੀਅਡ, ਜਿਨ੍ਹਾਂ ਨੂੰ ਦੁਗਣੀ ਤਨਖਾਹ ਦਿੱਤੀ, ਉਹ ਪੱਤਰ ਵਾਪਸ ਕਰਾਉਣਾ, 17/7/20 ਤੋਂ ਜਿਹੜਾ ਪੰਜਾਬ ਦੇ ਪੇ ਕਮਿਸ਼ਨ ਨੂੰ ਛੱਡ ਕੇ ਸੈਂਟਰ ਦੇ ਪੇ ਕਮਿਸ਼ਨ ਲਾਗੂ ਕੀਤੇ ਗਏ ਆ, ਉਹ ਪੱਤਰ ਵਾਪਸ ਕਰਾਉਣਾ। ਇਸ ਤਰ੍ਹਾਂ ਸਾਡੀ ACP scheme ਹੈ, ਉਹ ਬੰਦ ਪਈ ਹੈ, ਜਿਹੜੀ ਕਿ ਸਾਡੀ 4 ਤੇ 9 ਸਾਲਾਂ ਤੇ 14 ਸਾਲਾਂ ਸਰਵਿਸ ਤੇ ਮਿਲਦੀ ਸੀ, ਉਹ ਬੰਦ ਪਈ ਹੈ। ਇਸੇ ਤਰ੍ਹਾਂ ਸਾਡੇ ਕੀ ਨਾ DA ਦੀਆਂ ਕਿਸ਼ਤਾਂ ਤੇ DA ਦਾ ਜਿਹੜਾ ਬਕਾਇਆ ਸਾਡਾ ਸਰਕਾਰ ਵੱਲ ਉਹ ਜਾਰੀ ਕਰਾਉਣਾ। ਪੇ ਕਮਿਸ਼ਨ ਦੀ ਰਿਪੋਰਟ ਪਾਰਟ A ਲਾਗੂ ਕਰ ਦਿੱਤਾ ਗਿਆ ਸੀ, ਪਾਰਟ B ਜਿਹੜਾ ਉਹ ਪੈਂਡਿੰਗ ਹੈ, ਉਹਨੂੰ ਮੁਕੰਮਲ ਰੂਪ ਵਿੱਚ ਲਾਗੂ ਕਰਾਉਣਾ। ਇਸੇ ਤਰ੍ਹਾਂ ਸਾਡੇ ਜਿਹੜੇ ਕੱਚੇ ਕੰਮ ਹੈ ਉਹਨਾਂ ਨੂੰ ਪੱਕੇ ਕਰਾਉਣਾ, ਜਿਹੜੀਆਂ ਸਾਡੀਆਂ ਤਰੱਕੀਆਂ ਰੁਕੀਆਂ ਹੋਈਆਂ ਨੇ ਉਹ ਲਾਗੂ ਕਰਾਉਣਾ। ਤਰੱਕੀਆਂ ਨਹੀਂ ਕਰ ਰਹੀ ਸਰਕਾਰ ਕਿਉਂਕਿ ਪੋਸਟਾਂ ਖਾਲੀ ਨੇ, ਪਰ ਸਾਡੇ ਜਿਹੜੇ ਸਾਥੀ ਨੇ ਉਹ ਰਿਟਾਇਰ ਹੋ ਰਹੇ ਆ ਬਿਨਾਂ ਤਰੱਕੀ ਤੋਂ। ਖਾਲੀ ਪੋਸਟ ਹੋਣ ਦੇ ਬਾਵਜੂਦ ਵੀ ਰਿਟਾਇਰ ਹੋ ਜਾਣਾ ਬੜੀ ਮਾੜੀ ਗੱਲ ਹੈ ਸਰਕਾਰ ਵਾਸਤੇ। ਸੋ ਇਹਨਾਂ ਮੰਗਾਂ ਨੂੰ ਲੈ ਕੇ, ਇਹਨਾਂ ਮੰਗਾਂ ਦੀ ਪੂਰਤੀ ਕਰਾਉਣ ਲਈ ਅੱਜ ਜਿਹੜਾ ਇਹ ਰੋਸ ਮਾਰਚ ਕੀਤਾ ਗਿਆ। ਇਸ ਰੋਸ ਮਾਰਚ ਦੇ ਵਿੱਚ ਸਾਡੇ ਪੂਰੇ 23 ਜ਼ਿਲ੍ਹਿਆਂ ਦੇ ਜਿਹੜੇ ਸਾਥੀ ਨੇ, ਸਾਡੇ ਦਫ਼ਤਰੀ ਸਾਥੀ ਤੇ ਭਰਾਤਰੀ ਜਥੇਬੰਦੀਆਂ ਦੇ ਜਿਹੜੇ ਆਗੂ ਨੇ ਤੇ ਜਿਹੜੇ ਸਾਡੇ ਸਾਥੀ ਨੇ ਭਰਾਤਰੀ ਜਥੇਬੰਦੀਆਂ ਦੇ, ਉਹ ਵੀ ਇੱਥੇ ਪਹੁੰਚੇ ਹੋਏ ਸੀ। ਸੋ ਤੁਹਾਨੂੰ ਪਤਾ ਕਿ ਅਸੀਂ ਇਹ ਰੋਸ ਮਾਰਚ ਕਰਕੇ ਤੇ ਹੁਣ ਸਰਕਾਰ ਦੇ ਨਾਲ ਜਿਹੜਾ ਇਹ, ਜੇਕਰ ਅਸੀਂ ਸੋਚਦੇ ਕਿ ਸਰਕਾਰ ਨੇ ਇਹ ਗੱਲ ਕਹੀ ਹੈ ਕਿ ਸਾਨੂੰ ਕੋਈ ਫਰਕ ਨਹੀਂ ਪੈਂਦਾ, ਤਾਂ ਅੱਗੇ ਵੀ ਇਸ ਤੋਂ ਵੱਡੇ ਵੱਡੇ ਐਕਸ਼ਨ ਆਉਣਗੇ।
ਇਹ ਨਹੀਂ ਹੈਗਾ ਕਿ ਅੱਜ ਇੱਥੇ ਸਮਾਪਤੀ ਹੋ ਜਾਊਗੀ ਇਹਨਾਂ ਐਕਸ਼ਨਾਂ ਦੀ, ਇਸ ਤੋਂ ਵੀ ਵੱਡੇ ਐਕਸ਼ਨ ਅਸੀਂ ਜਿਹੜੇ ਪੰਜਾਬ ਦੇ ਵਿੱਚ ਆਰੰਭਾਂਗੇ, ਚਾਹੇ ਉਹਦੇ ਵਿੱਚ ਪਟਿਆਲੇ ਨਾਲੋਂ ਵੱਡੀ ਰੈਲੀ ਕਰਕੇ ਸਰਕਾਰ ਨੂੰ ਦਿਖਾਵਾਂਗੇ, ਕਿਉਂਕਿ ਸਰਕਾਰ ਜੇ ਮੁਲਾਜ਼ਮ ਸਰਕਾਰ ਬਣਾਉਣਾ ਜਾਣਦੇ ਤਾਂ ਸਰਕਾਰਾਂ ਨੂੰ ਢਾਹ ਲਾਉਣੀ ਵੀ ਮੁਲਾਜ਼ਮ ਜਾਣਦੇ ਆ। ਇਸ ਕਰਕੇ ਸਰਕਾਰ ਦਾ ਜਿਹੜਾ ਵਹਿਮ ਹੈ ਉਹ ਸਰਕਾਰ ਨੂੰ ਕੱਢ ਦੇਣਾ ਚਾਹੀਦਾ ਕਿ ਮੁਲਾਜ਼ਮਾਂ ਨਾਲ ਅਸੀਂ ਗੱਲਬਾਤ ਨਾ ਕਰਾਂਗੇ ਜਾਂ ਕੋਈ ਗੱਲ ਹੋ ਜਾਊਗੀ। ਮੁਲਾਜ਼ਮ ਇਸ ਵਕਤ ਸਰਕਾਰ ਦੇ ਪੂਰਾ ਅੱਕੇ ਹੋਏ ਨੇ ਔਰ ਇਹਨਾਂ ਚਾਰਾਂ ਜਿਮਨੀ ਚੋਣਾਂ 'ਚ ਹੀ ਸਰਕਾਰ ਨੂੰ ਪਤਾ ਲੱਗ ਜਾਵੇਗਾ ਕਿ ਮੁਲਾਜ਼ਮ ਸਰਕਾਰ ਨੂੰ ਕਿੱਥੋਂ ਤੱਕ ਜਿਹੜਾ ਪਾਣੀ ਪਿਆ ਸਕਦੇ ਆ।
ਮੇਰਾ ਨਾਮ ਰਵਿੰਦਰ ਸ਼ਰਮਾ, ਜ਼ਿਲ੍ਹਾ ਜਨਰਲ ਸਕੱਤਰ PSMSU Barnala, ਸਿੱਖਿਆ ਵਿਭਾਗ ਦਾ ਮੈਂ ਜ਼ਿਲ੍ਹੇ ਦਾ ਪ੍ਰਧਾਨ ਹਾਂ ਜੀ। ਅੱਜ ਇਹ ਜਿਹੜੀ ਸੂਬਾ ਪੱਧਰੀ ਰੋਸ ਰੈਲੀ ਰੱਖੀ ਗਈ ਹੈ ਬਰਨਾਲੇ ਦੇ ਵਿੱਚ, ਸਾਡੇ ਵਿੱਚ ਸਾਰੇ ਹੀ ਪੰਜਾਬ ਦੇ ਵਿੱਚੋਂ ਸਾਡੇ ਮਿਨਿਸਟਰੀ ਸਟਾਫ ਦੇ ਮੁਲਾਜ਼ਮ ਪਹੁੰਚੇ ਨੇ। ਸਾਰਾ ਦਫ਼ਤਰ ਜਿਹੜਾ ਬਰਨਾਲੇ ਦਾ DC ਦਫ਼ਤਰ ਹੋਇਆ, ਸਾਰੇ ਵੀ ਦਫ਼ਤਰ ਨੇ ਜਿੰਨੇ ਬੰਦ ਪਏ ਨੇਗੇ। ਇਹ ਜਿਹੜਾ ਰੋਸ ਮਾਰਚ ਹੈ, ਇਹ ਉਰੇ ਅਸੀਂ 1:30 ਵਜੇ ਤੱਕ ਸਾਡੀ ਰੈਲੀ ਚੱਲੀ ਹੈ। ਉਸ ਤੋਂ ਬਾਅਦ ਬਾਜ਼ਾਰਾਂ ਦੇ ਵਿੱਚ ਦੀ ਹੁੰਦਾ ਹੋਇਆ, ਸ਼ਹੀਦ ਭਗਤ ਸਿੰਘ ਦੇ ਬੁੱਤ ਕੋਲ ਦੀ ਹੁੰਦਾ ਹੋਇਆ ਤੇ ਪੱਕਾ ਕਾਲੇ ਰੋਡ ਦੇ ਵਿੱਚ ਨਿਕਲਦਾ ਹੋਇਆ ਇਹ ਰੋਸ ਮਾਰਚ ਹੈ ਸਾਡਾ। ਉਸੇ ਥਾਂ ਤੇ ਜਿੱਥੋਂ ਸਾਡੀ ਰੈਲੀ ਸ਼ੁਰੂ ਹੋਈ ਸੀ, ਉੱਥੇ ਹੀ ਅਸੀਂ ਇਹ ਸਮਾਪਤੀ ਕਰ ਰਹੇ ਹਾਂ ਜੀ ਇਹਨਾਂ ਦੀ।
ਜੇ ਮੰਨ ਲਓ ਮੰਗਾਂ ਨਹੀਂ ਮੰਨਿਆ, ਅਗਲਾ ਸੰਘਰਸ਼ ਕੀ ਹੋਵੇਗਾ?
ਅਗਲੇ ਸੰਘਰਸ਼ ਬਹੁਤ ਤਿੱਖੇ ਹੋਣਗੇ ਜੀ, ਬਹੁਤ ਜ਼ਿਆਦਾ ਤਿੱਖੇ ਸੰਘਰਸ਼ ਹੋਣਗੇ। ਮੁਲਾਜ਼ਮਾਂ ਨੂੰ ਇਹਨਾਂ ਨੇ ਅੱਖੋਂ ਪਰੋਖੇ ਕੀਤਾ ਮੌਜੂਦਾ ਸਰਕਾਰ ਨੇ, ਇਹ ਇਹਨਾਂ ਨੂੰ ਇਹਦਾ ਖਮਿਆਜਾ ਭੁਗਤਣਾ ਪਊਗਾ ਜੀ।
ਮੇਰਾ ਨਾਮ ਤਰਸੇਮ ਭੱਠਲ ਹੈ ਜੀ। ਮੈਂ ਪੰਜਾਬ ਸਟੇਟ ਮਿਨਿਸਟਰੀ ਸਰਵਿਸ ਯੂਨੀਅਨ ਦਾ ਸੂਬੇ ਦਾ ਸਪੋਕਸਮੈਨ ਹਾਂ ਤੇ ਬਰਨਾਲਾ ਜ਼ਿਲ੍ਹੇ ਦਾ ਮੈਂ ਪ੍ਰੈਜ਼ੀਡੈਂਟ ਹਾਂ। ਤੇ ਅੱਜ ਦਾ ਬਰਨਾਲੇ ਵਿੱਚ ਜਿਹੜਾ ਰੋਸ ਪ੍ਰਦਰਸ਼ਨ ਹੈ, ਇਹ ਬਹੁਤ ਗੰਭੀਰ ਹੈ ਤੇ ਸੂਬੇ ਭਰ ਦੇ ਵਿੱਚੋਂ ਸਾਰੇ ਜ਼ਿਲ੍ਹੇ ਇੱਥੇ ਪਹੁੰਚ ਰਹੇ ਆ। 23 ਦੇ 23 ਜ਼ਿਲ੍ਹੇ ਜੀ ਪੰਜਾਬ ਦੇ ਸਾਰੇ ਦੇ ਸਾਰੇ ਆਏ ਆ। ਸਾਡੀ ਸਟੇਟ ਬਾਡੀ ਆਈ ਹੈ, ਭਰਾਤਰੀ ਜਥੇਬੰਦੀਆਂ ਆਈਆਂ ਨੇ। ਬਰਨਾਲੇ ਦੀਆਂ ਭਰਾਤਰੀ ਜਥੇਬੰਦੀਆਂ ਦਾ ਸਾਨੂੰ ਬਹੁਤ ਵੱਡਾ ਸਹਿਯੋਗ ਹੈ। ਇੱਥੇ ਮੁਲਾਜ਼ਮ ਪੈਨਸ਼ਨ ਡਿਫੈਂਸ ਕਮੇਟੀ ਬਣੀ ਹੋਈ ਹੈ, ਉਹਦੀ ਸਮੁੱਚੀ ਲੀਡਰਸ਼ਿਪ ਸਾਡੇ 'ਚ ਆਈ ਹੈ, ਅਸੀਂ ਧੰਨਵਾਦ ਕਰਦੇ ਹਾਂ। ਇਹ ਸਰਕਾਰ ਪ੍ਰਤੀ ਬਹੁਤ ਵੱਡਾ ਰੋਸ ਹੈ ਜੀ। ਭਾਵੇਂ ਕਿਸਾਨ ਵੀ ਅੱਜ ਤੰਗ ਹੈ, ਮਜ਼ਦੂਰ ਵੀ ਤੰਗ ਹੈ, ਵਪਾਰੀ ਵੀ ਤੰਗ ਹੈ, ਪਰ ਮੁਲਾਜ਼ਮਾਂ ਨਾਲ ਇਹਨਾਂ ਨੇ ਬਹੁਤ ਵੱਡੇ ਵਾਅਦੇ ਕੀਤੇ ਸੀ। ਜਦੋਂ ਸਰਕਾਰ ਹੋਂਦ ਵਿੱਚ ਆਈ ਹੈ, ਇਹਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਵੀ ਮੁਲਾਜ਼ਮਾਂ ਦਾ ਸੀ। ਸਾਨੂੰ ਆਸ ਸੀ ਕਿ ਇਹ ਪੁਰਾਣੀ ਪੈਨਸ਼ਨ ਲਾਗੂ ਕਰਨਗੇ ਸਾਡੀ, ਪਰ ਕਰੀ ਨਹੀਂ। ਪੇ ਕਮਿਸ਼ਨ ਦਾ ਜਿਹੜਾ ਏਰੀਅਰ ਸਾਨੂੰ ਦੇਣਗੇ, ਉਹ ਵੀ ਨਹੀਂ ਦਿੱਤਾ। ਤੇ ਸਾਡਾ ACP ਦਾ ਪੱਤਰ ਹੁੰਦਾ 1/4/914 ਦਾ, ਉਹ ਵੀ ਜਾਰੀ ਨਹੀਂ ਕੀਤਾ। ਤੇ ਇੱਥੋਂ ਤੱਕ ਕਿ ਅਸੀਂ DA ਵੀ ਗੁਆਂਢੀ ਸੂਬਿਆਂ ਤੋਂ ਘੱਟ ਲੈ ਰਹੇ ਹਾਂ। ਹਰਿਆਣੇ ਵਰਗੇ ਜਿਹੜੇ ਸੂਬੇ ਕਦੇ ਸਾਡੇ ਬਹੁਤ ਪਿੱਛੇ ਹੁੰਦੇ ਸੀ, ਅੱਜ ਉੱਥੇ ਵੀ ਜਿਹੜਾ DA ਹੈ, ਅਸੀਂ 11% ਪਿੱਛੇ ਹਾਂ, ਉਹ ਸਾਡੇ ਅੱਗੇ ਨੇ। ਸੋ ਬਹੁਤ ਮਾੜਾ ਹਾਲ ਹੈ, ਫੇਲੀਅਰ ਸਰਕਾਰ ਹੈ ਤੇ ਇਹਦਾ ਬਹੁਤ ਵੱਡਾ ਦੁੱਖ ਹੈ। ਜੇ ਅਸੀਂ ਸਰਕਾਰ ਅਸਲ ਅਸੀਂ ਹਾਂ, ਜੇ ਸਾਡੀ ਗੱਲ ਨਹੀਂ ਸੁਣਦੇ ਸਰਕਾਰੀ ਮੁਲਾਜ਼ਮਾਂ ਦੀ, ਪੜ੍ਹੇ ਲਿਖੇ ਲੋਕਾਂ ਦੀ, ਆਮ ਸਮਾਜ ਦਾ ਕੀ ਹਾਲ ਹੋਊਗਾ? ਤੇ ਇਸ ਕਰਕੇ ਬਰਨਾਲੇ ਵਿੱਚ ਇੱਥੇ ਆਏ ਹਾਂ ਜੀ ਤੇ ਬਿਲਕੁਲ ਸਰਕਾਰ ਨੂੰ ਸਬਕ ਸਿਖਾਵਾਂਗੇ।